ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰੈਡੀ ਹੋ ਗਏ ਅਸੀਂ। ਮੈਂ ਤਾਂ ਪਹਿਲਾਂ ਹੀ ਤਿਆਰ ਹੋ ਗਿਆ ਸੀ ਨੌ ਵਜੇ ਕਿ ਮੈਨੂੰ ਉੱਥੇ ਅੱਜ ਆਫੀਸਰਸ ਦਾ ਮੈਚ ਸੀਗਾ, ਉੱਥੇ ਜਾਣਾ ਸੀਗਾ ਮੈਂ, ਫੋਟੋਗ੍ਰਾਫਰ ਨੇ ਆਉਣਾ ਸੀਗਾ, ਕ੍ਰਿਕਟ ਮੈਚ ਸੀ ਉਹਨਾਂ ਦਾ, ਤੇ ਉਹਨੂੰ ਦੱਸਣਾ ਸੀ ਥੋੜ੍ਹਾ ਬਹੁਤ ਮੈਂ। ਤੇ ਉਸ ਤੋਂ ਬਾਅਦ ਬਾਕੀ ਰੈਡੀ ਹੋ ਗਏ, ਰੋਟੀ ਪਾਣੀ ਖਾ ਲਿਆ, ਚਾਹ ਬਣਾਤੀ ਮੈਂ ਵਧੀਆ। ਚਾਹ ਦੱਸੋ ਕਿਹੋ ਜਿਹੀ ਆ ਫਿਰ?
ਚਾਹ ਅੱਜ ਬਹੁਤ ਸਵਾਦ, ਚਾਹ ਜਿਹੀ ਜੀ ਮੈਂ ਬਣਾਉਣੀ ਹੁੰਦੀ ਉਹੋ ਜਿਹੀ ਆ।
ਸੱਚ ਸੱਚ ਜਮੀ ਸੱਚ ਬੋਲੋ।
ਸਮਝ ਅੱਚ ਮੇਰੀ ਚਾਹ ਬਹੁਤ ਸਵਾਦ ਹੁੰਦੀ ਆ।
ਨਹੀਂ, ਪਰ ਇਹ ਦੱਸੋ ਤੇਰੀ ਐ ਵਧੀਆ ਢਾਬੇ ਵਾਲੀ ਆ ਨਾ?
ਸਵਾਦ ਆ, ਬਹੁਤ ਸਵਾਦ ਆ। ਆ ਤੁਹਾਡੀ ਚਾਹ ਬਹੁਤ ਸਵਾਦ ਆ।
ਹੂੰ, ਅੱਜ ਕੋਕੇ ਜਿਹੜੇ ਪਏ ਆ ਪੂਰੇ ਮੈਂ ਕਿਹਾ। ਤੇ ਗੁਰਮੇਹਰ ਪੱਗ ਇੱਧਰ ਬੰਨੀ ਜਾਂਦਾ, ਮਹਾਵੀਰ ਵੀ ਅੱਜ ਪੱਗ ਬੰਨ ਰਿਹਾ। ਦੇਖੋ ਮਹਾਵੀਰ ਨੇ ਵੀ ਪੱਗ ਬੰਨ ਲਈ। ਮਹਾਵੀਰ, ਕਿੰਨਾ ਟਾਈਮ ਲੱਗੂ? ਸ਼ਾਬਾਸ਼। ਉਹਨੇ ਬਰਾਊਨ ਕਲਰ ਦੀ ਬੰਨੀ ਆ, ਇਹ ਬੰਨ ਰਿਹਾ ਪਰਪਲ ਕਲਰ ਦੀ। ਤੇ ਇੱਧਰ ਯੈਲੋ ਫੁੱਲਾਂ ਵਾਲਾ ਸੂਟ ਪਾ ਲਿਆ। ਮੇਰੇ ਤਾਂ ਉਹੀ ਗਰੀਬ ਦੇ ਪੁਰਾਣੇ ਕੱਪੜੇ ਵਿਚਾਰੇ ਦੇ ਟੁੱਟੇ ਬੂਟ।
ਹੂੰ, ਹੋਰ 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 ਸਹੀ ਗੱਲ ਆ। ਅੱਜ ਇਹਨਾਂ ਨੂੰ ਕੱਪੜੇ ਦਵਾਉਣੇ ਪਹਿਲਾਂ, ਇਹਨਾਂ ਕੋਲ ਕੱਪੜੇ ਹੈ ਨਹੀਂਗੇ।
ਹਾਂ, ਅੱਜ ਪਹਿਲਾਂ ਕੱਪੜੇ ਹੀ ਸ਼ੋਰ ਬਸ, ਫਿਰ ਤਾਂ ਕੱਪੜੇ ਹੀ ਲੈ ਕੇ ਆਵਾਂਗੇ ਹੱਥਾਂ ਤੱਕ ਆਪਾਂ ਕਿਤੇ ਜਾਂਦੇ ਆ।
ਦੋ ਅਲਮਾਰੀਆਂ ਇਹਨਾਂ ਵਾਸਤੇ, ਦੋ ਅਲਮਾਰੀਆਂ ਘੱਟ ਆ ਇਹਨਾਂ ਵਾਸਤੇ
ਕਿਹੜੀਆਂ ਦੋ?
ਕੱਪੜਿਆਂ ਦੀਆਂ।
ਦੋ ਕਿੱਥੇ ਨੇ? ਉਹ ਇੱਕ ਖਾਨਾ ਮਿਲਿਆ ਮੈਨੂੰ ਛੋਟਾ ਜਿਹਾ।
ਇੱਧਰ ਇੰਨਾ ਕੀ ਆ, ਉਹ ਤਾਂ ਦੋ ਸ਼ਰਟ ਲੈ ਕੇ ਆਈਆਂ ਹੋਣਗੀਆਂ।
ਹਾਂ, ਹੋਰ ਮਸਾਂ ਆਈਆਂ ਨੇ ਉਹ ਵੀ। ਉਹ ਵਿੱਚ ਚੁੰਨੀਆਂ ਦੱਬੀ ਬੈਠੀ ਆਪਦੇ ਖਾਨੇ, ਚੁੰਨੀਆਂ ਸੈੱਟ ਆਪਦੇ ਸਵੈਟਰ ਸੈੱਟ ਵਿੱਚ ਹੀ।
ਇੱਧਰਲੇ ਪਾਸੇ ਪਏ ਆ ਮੇਰੇ ਸਵੈਟਰ,
ਫਿਰ ਜੇ ਮੈਂ ਕੱਢਤਾ ਉੱਥੋਂ ਸਵੈਟਰ, ਉਹ ਉਹ ਛੋਟੀ ਜਿਹੀ ਕੁੱਤੇ ਚੱਕੀ ਜਿਹੀ ਪਈ ਹੈ ਇੱਕ, ਸਕੀਵੀ ਸਕੂਵੀ ਕਹਿੰਦੇ ਜਿਹਨੂੰ, ਉਹਦੇ ਵਿੱਚ ਪਈ ਆ।
ਜੇ ਉਹਦੇ ਨਾ ਹੋਇਆ ਸਵੈਟਰ।
ਤੇ ਹੈਂ,
ਚਲੋ ਚਾਹ ਚੂ ਪੀ ਲਈ, ਤਿਆਰ ਸ਼ਿਆਰ ਹੋ ਗਏ, ਹੁਣ ਜਾਇਆ ਹੀ ਕਿਤੇ। ਕੱਪੜੇ ਸੁੱਕਣੇ ਪਏ ਹੋਏ ਬਾਹਰ ਮੇਰੇ, ਲਾਉਣੇ ਪੈਣੇ, ਮੈਂ ਲਾ ਦਿੰਨੀ।
ਕੋਈ ਗੱਲ ਨਹੀਂ, ਫਿਰ ਜਿੰਦਾ ਲਾ ਜਾਂਗੇ ਬਾਹਰ ਆਪਾਂ। ਹਾਂ, ਅੰਦਰ ਕਰ ਲਓ ਕੱਪੜੇ ਆਪਾਂ। ਕੱਪੜੇ ਲਾਉਣ ਲੱਗ ਗਏ ਹੁਣ ਇਹ।
ਗਿੱਲੇ ਪਏ ਆ ਕੱਪੜੇ ਹਜੇ।
ਨਹੀਂ, ਇੱਧਰ ਨੂੰ ਕਰਕੇ ਪਾ ਦੋ ਨਾ, ਐਂ ਕੀ ਹੁੰਦਾ।
ਨਹੀਂ, ਮੈਂ ਤਾਂ ਹਮ ਕੋਈ ਨੇਰੀ ਮੀਂਹ ਆ ਜਾਵੇ ਫਿਰ ਕੀ ਕਰਾਂ, ਕੱਲ ਨੂੰ ਸੁਕਾ ਲਾਂਗੇ।
ਹਾਂ, ਕੱਲ ਛੁੱਟੀ, ਹਾਂ ਕੱਲ ਨੂੰ ਸੁੱਕ ਜਾਣਗੇ, ਸਹੀ ਗੱਲ ਆ। ਛੇੜੀ ਨਾ ਜਾ, ਬੰਨ ਕੇ ਰੱਖੀ ਨਾਲੇ, ਠੀਕ ਆ? ਕਿਤੇ ਸਿਰ ਤੋਂ ਕਹਿੰਦੇ ਮੇਰਾ ਐ ਹੋ ਗਿਆ, ਐ ਹੋ ਗਿਆ। ਪਾਓ ਪਾਓ ਜੀ, ਉੱਤੇ ਚੱਲੀਏ, ਜਿੰਦਾ ਚੱਕ ਕਰੋ ਮਾੜਾ ਜਿਹਾ ਦੇਖੋ।
ਪੱਗ ਬੰਨ ਕੇ ਸਰਦਾਰ ਲੱਗਦੇ ਉਹ ਥਾਂ ਕਰੀਰ।
ਹਾਂਜੀ, ਚੱਲ ਪਏ ਸੀਗੇ ਅਸੀਂ ਤੇ ਅਸੀਂ ਚੱਲੇ ਅੱਜ ਬਾਬਾ ਬਕਾਲਾ। ਘੰਟੇ ਦਾ ਸਫ਼ਰ ਆ ਇੱਥੋਂ, ਗੱਡੀ 'ਚ ਹੀ ਜਾਵਾਂਗੇ ਆਪਣੀ 'ਚ।
ਤਿਆਰ ਤਿਉਰ ਹੋ ਕੇ ਚੱਲ ਪਏ। ਟਾਈਮ ਹੋ ਗਿਆ ਬਾਰਾਂ ਵੱਜ ਕੇ ਵੀਹ ਮਿੰਟ ਦਾ, ਦੁਪਹਿਰਾ ਹੋ ਗਿਆ ਮਤਲਬ ਕਿ
ਇੱਕ ਡੇਢ ਵਜੇ ਪਹੁੰਚ ਜਾਂਗੇ, ਸ਼ਾਮ ਤੱਕ ਆ ਜਾਂਗੇ ਪੰਜ ਛੇ ਵਜੇ ਤੱਕ ਆਰਾਮ ਨਾਲ। ਜੇ ਨੇੜੇ ਤੇੜੇ ਹੋਰ ਗੁਰੂ ਧਾਮ ਹੋਇਆ ਕੋਈ, ਉੱਥੇ ਵੀ ਦਰਸ਼ਨ ਕਰ ਆਵਾਂਗੇ, ਰੇਂਜ 'ਚ ਹੀ ਹੋਇਆ ਕਿਤੇ, ਉਹਨੂੰ ਜ਼ਿਆਦਾ ਹਟ ਕੇ ਨਾ ਜਾਣਾ ਪਵੇ ਆਪਾਂ ਨੂੰ।
ਸ਼ਾਮ ਤੱਕ। ਹਾਂਜੀ, ਦੇਖਦੇ ਆ ਕਿੱਥੇ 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 ਜਾ ਰਿਹਾ ਜਾ ਹੁੰਦਾ, ਦੇਖਦੇ ਆ। ਤੇ ਬਾਕੀ
ਇਹ ਗੁਰਦੁਆਰਾ ਕੰਧ ਸਾਹਿਬ ਕਿੱਥੇ ਪੈਂਦਾ ਭਲਾ? ਉਹ ਬਟਾਲੇ ਆ ਉਹ?
ਹਾਂਜੀ, ਹੁਣ ਅਸੀਂ ਬਿਆਸ ਪਹੁੰਚਣ ਵਾਲੇ ਆ। ਰੋਡ ਦੇਖੋ, ਰੋਡ ਬਹੁਤ ਵਧੀਆ ਨੇ।
ਅੰਮ੍ਰਿਤਸਰ ਵਾਲੀ ਰੋਡ ਤਾਂ ਵਧੀਆ ਹੀ ਆ ਸਾਰੀ।
ਬਿਆਸ ਪਹੁੰਚਣ ਵਾਲੇ ਆ ਅਸੀਂ, ਬਸ ਨੇੜੇ ਹੀ ਆ ਸਾਡੇ, ਨੇੜੇ ਹੀ ਆ।
ਟੋਲ ਟੈਕਸ ਪੈਣ ਹੀ ਵਾਲਾ ਜਿਹੜਾ ਹਿਸਾਬ
ਬਾਈ ਮਿੰਟ ਕਹਿੰਦਾ ਹੋਰ, ਪੰਦਰਾਂ ਕਿਲੋਮੀਟਰ ਰਹਿ ਗਿਆ ਬਾਬਾ ਬਕਾਲਾ। ਇਹ ਗੁਰਦੁਆਰਾ ਸਾਡੇ ਕਪੂਰਥਲਾ ਦੇ ਬਹੁਤ ਨੇੜੇ ਹੀ ਆ।
ਹਾਂਜੀ, ਨਹੀਂ, ਅਸੀਂ ਅੱਜ ਦਾ ਦਿਨ ਸ਼ਿਮਲੇ ਹੋਣਾ ਸੀਗਾ, ਕੱਲ ਸ਼ਿਮਲੇ ਚਲੇ ਜਾਣਾ ਸੀ ਅਸੀਂ, ਕਿਉਂਕਿ ਜਿਹੜੇ ਸਾਡੇ ਨਾਲ ਤਿੰਨ ਫੈਮਲੀਆਂ ਹੋਰ ਜਾਣਾ ਸੀ, ਉਹ ਕੱਲ ਚਲੇ ਗਏ। ਉਹ ਕੱਲ ਦੁਪਹਿਰੇ ਤੁਰੇ ਸੀ ਡੇਢ ਕੁ ਵਜੇ। ਅਸੀਂ ਸੌਰਵ ਗਿਆ ਇੱਕ, ਸੌਰਵ ਦੇ ਨਾਲ ਦੋ ਹੋਰ ਗਈਆਂ ਫੈਮਲੀਆਂ।
ਇੱਕ ਸੌ ਵੀ ਗਿਆ।
ਅਸੀਂ ਵੀ ਜਾਣਾ ਸੀਗਾ ਤੇ ਅਸੀਂ ਤਾਂ ਨਹੀਂ ਗਏ। ਸਾਡੀ ਵੈਸੇ ਪੂਰੀ ਤਿਆਰੀ ਤਾਂ ਸੀਗੀ ਹੋਈ। ਸੇ ਇਹਨਾਂ ਦਾ ਪੇਪਰ ਆ ਗਿਆ ਤੇਈ ਤਰੀਕ ਦਾ, ਕੰਪਿਊਟਰ ਦਾ ਪੇਪਰ, ਤਾਂ ਕਰਕੇ
ਹਾਂ, ਬਾਕੀ ਤਾਂ ਲੇਟ ਨੇ ਪੇਪਰ ਇਹਨਾਂ ਦੇ, ਬਸ ਉਹੀ ਪਹਿਲਾਂ ਆ ਗਏ ਹਨਾ, ਮੌਕੇ ਤੇ ਪਤਾ ਲੱਗਿਆ ਸਾਨੂੰ।
ਹਾਂ ਫਿਰ ਇਹਨਾਂ ਨੇ ਸਕੂਲੋਂ ਲੇਟ ਆਉਣਾ ਸੀਗਾ, ਸਾਢੇ ਤਿੰਨ ਵਜੇ ਸਕੂਲੋਂ ਆਉਣਾ ਸੀਗਾ, ਤਾਂ ਕਰਕੇ ਫਿਰ ਅਸੀਂ ਗਏ ਨਹੀਂ ਹੈਗੇ। ਤੇ ਫਿਰ ਦੂਰ ਬਹੁਤ ਇੱਕ ਪਹਾੜੀ ਰਸਤਾ ਸੀਗਾ ਤੇ ਫਿਰ ਹਨੇਰੇ ਹੋਏ ਔਖਾ ਹੋ ਜਾਣਾ ਸੀਗਾ। ਉਹ ਫਿਰ ਨਿਕਲ ਗਏ ਸੀਗੇ ਇੱਕ ਵਜੇ, ਅਸੀਂ ਫਿਰ ਤਾਂ ਕੈਂਸਲ ਕਰਤਾ। ਤਿਆਰੀ ਸਾਡੀ ਪੂਰੀ ਫੁੱਲ ਸੀਗੀ ਤੇ ਹੁਣ ਅਸੀਂ ਜਾਵਾਂਗੇ ਸੀ, ਪਰ ਪੇਪਰਾਂ ਤੋਂ ਬਾਅਦ ਦੇਖਾਂਗੇ ਕਿੱਥੇ ਜਾਂਦੇ ਹਾਂ ਘੁੰਮਣ, ਕਿਤੇ ਘੁੰਮ ਕੇ ਆਵਾਂਗੇ ਹੋਰ ਵੀ। ਪੇਪਰ ਜਦੋਂ ਪੇਪਰ ਖਤਮ ਹੋ ਗਏ, ਜਦੋਂ ਉਦੋਂ ਜਾਵਾਂਗੇ।
ਹਾਂਜੀ, ਜੂਸ ਪੀਣ ਰੁਕੇ ਸੀਗੇ ਜੀ ਗੰਨੇ ਦਾ। ਬੱਚੇ ਕਹਿੰਦੇ ਜੂਸ ਪੀਣਾ, ਮਹਾਂਵੀਰ ਨੂੰ ਜ਼ਿਆਦਾ ਰਹਿੰਦਾ, ਗੰਨੇ ਦੇ ਜੂਸ ਨਹੀਂ ਪੀਂਦਾ, ਹੋਰ ਨਹੀਂ ਜ਼ਿਆਦਾ ਪੀਂਦਾ ਹੈਗਾ। ਔਖਾ ਹੀ ਆ ਕੰਮ ਹੈ। ਪਲਾਸਟਿਕ ਦੇ ਆਉਣ ਲੱਗੇ ਸਵਾਦ ਆ।
ਸਵਾਦ ਆ।
ਹਾਂਜੀ, ਜੂਸ ਪੀ ਰਿਹਾ ਸੀਗਾ, ਹੁਣ ਅੱਗੇ ਨੂੰ ਚਾਲੇ ਪਾਉਣੇ ਆ।
ਆਹੋ, ਬਲੈਕ ਐਂਡ ਉਹ ਗੱਡੀ ਦਿਖਣੀ ਬੰਦ ਹੋ
ਬਿਆਸ ਪਹੁੰਚਣ ਵਾਲੇ ਆ, ਚਾਰ ਕਿਲੋਮੀਟਰ ਪਿੱਛੇ ਆ। ਬਿਆਸ ਤੋਂ ਪਹਿਲਾਂ ਜਿਹੜਾ ਟੋਲ ਟੈਕਸਾਂ ਦਾ, ਉੱਥੇ ਪਹੁੰਚੇ ਸੀਗੇ ਅਸੀਂ। ਹਾਂਜੀ, ਬਹਿ ਗਏ ਸਾਰੇ ਜਾਣੇ?
ਬੰਦ ਦਿਖਣਾ ਬੰਦ ਹੋ ਜਾਂਦੀ ਸੀ।
ਲਾ ਲਓ ਬੈਲਟਾਂ ਬੁਲਟਾਂ, ਚੱਲੀਏ ਫਿਰ।
ਉਹ ਥੋੜੀ ਜਿਹੀ ਆਵਾਜ਼ ਜੀ ਗੱਡੀ ਦੀ ਕੁਛ ਮਤਲਬ ਜਿਵੇਂ ਹੁੰਦੀ ਐ, ਲੱਗਦਾ ਸੀ ਸਰਦਾਰ ਸਾਹਿਬ ਜੀ ਚੈੱਕ ਕਰਦੇ ਨੇ, ਪਤਾ ਨਹੀਂ ਅੰਦਰੋਂ ਕੁਛ ਆ ਰਹੀ ਹੈ। ਇਹ ਪਹੁੰਚ ਗਏ ਬਾਬਾ ਬਕਾਲਾ ਗੁਰਦੁਆਰਾ ਸਾਹਿਬ, ਨੇੜੇ ਤੇੜੇ ਹੀ ਹੈ ਇੱਥੇ। ਲੱਭ ਦੇਖਦੇ ਆ ਕਿੱਥੇ ਆ। ਸਾਹਮਣੇ ਆ ਗਿਆ ਗੁਰਦੁਆਰਾ, ਉਹੀ ਆ ਜੀ। ਪਾਰਕਿੰਗ ਪਹੁੰਚ ਗਏ ਅਸੀਂ ਹੁਣ, ਪਾਰਕਿੰਗ 'ਚ ਗੱਡੀ ਲਾਵਾਂਗੇ।
ਹਾਂਜੀ, ਪਾਰਕਿੰਗ ਪਹੁੰਚ ਗਏ।
ਗੁਰਦੁਆਰੇ ਦੇ ਨੇੜੇ ਹੀ ਆ, ਪੰਜ ਸੱਤ ਮਿੰਟ ਲੱਗਦੇ ਤੁਰ ਕੇ ਜਾਣ ਨੂੰ ਇੱਥੋਂ। ਵਧੀਆ ਵਧੀਆ ਜੀ।
ਹਾਂਜੀ, ਗੱਡੀ ਪਾਰਕਿੰਗ ਚ ਲਾਤੀ ਜੀ ਅਸੀਂ ਤੇ ਸ਼ਾਰਟਕਟ ਰਾਹ ਚੱਲਿਆ ਉੱਧਰ ਦੀ, ਹੁਣ ਵਿੱਚ ਦੀ ਰਾਹ ਛੱਡਿਆ ਹੋਇਆ ਇੱਧਰੋਂ ਇਹਨਾਂ ਨੇ ਕੰਧ ਜੀ ਤੋੜ ਕੇ ਹੈਗਾ ਇੱਕ ਰਾਹ, ਇੱਥੋਂ ਹੀ ਲੰਘ ਜਾਂਦੇ ਆ।
ਬਣਾ ਮੈਂ
ਵੈਸੇ ਤਾਂ ਉੱਪਰ ਦੀ ਆਉਣਾ ਪੈਂਦਾ। ਪਾਰਕਿੰਗ ਬਹੁਤ ਖੁੱਲੀ ਹੈ, ਜਗ੍ਹਾ ਬਹੁਤ ਆ ਇੱਥੇ। ਆ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇਗੀਆਂ ਸਾਰੀਆਂ, ਦੇਖੋ ਪਾਰਕਿੰਗ ਹੀ ਆ, ਓਪਨ ਪਾਰਕਿੰਗ ਆ ਪੂਰੀ ਐਨ, ਪਰਚੀ ਦਿੰਦੇ ਨੇ ਇੱਥੇ। ਹਾਂਜੀ, ਕੀ ਜੋੜੇ ਜਮ੍ਹਾਂ ਕਰਾਉਣ ਜਾ ਰਿਹਾ ਗੁਰਮੇਹਰ, ਕਹਿੰਦੇ ਬਾ ਇਕੱਠੇ ਹੀ ਨੇ ਸਾਰੇ ਹੈ।
ਦੇਖੋ ਭੌਰਾ ਸਾਹਿਬ ਵੀ ਇੱਧਰ, ਭੌਰਾ ਸਾਹਿਬ ਚੱਲੀ ਆਜੋ। ਆਹ ਦੇਖੋ ਇੱਧਰ, ਇਹ ਗੁਰਦੁਆਰਾ ਮੰਜੀ ਸਾਹਿਬ ਜੀ। ਤੇ ਇੱਧਰ ਚੱਲਿਆ ਭੌਰਾ ਸਾਹਿਬ ਚ, ਤਪਸਥਾਨ ਸ੍ਰੀ ਭੌਰਾ ਸਾਹਿਬ। ਆਸ਼ੀਸ਼ ਮਹਿਲ ਸਾਹਿਬ ਆ ਗਿਆ ਦੇਖੋ ਜੀ ਇੱਧਰ ਹੀ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ।
ਨਿੱਕੇ ਹੁੰਦਿਆਂ ਛੇਵੀਂ ਕਲਾਸ 'ਚ ਮੈਂ ਬਹੁਤ।
ਅੱਜ ਇੱਥੋਂ ਬੀਜ ਲੈ ਕੇ ਗਏ ਆ ਜੀ ਅਸੀਂ, ਤੇ ਬੂਟੇ ਲੈ ਕੇ ਗਏ ਆ, ਤੋਰੀਆਂ ਤੂਰੀਆਂ ਹੋਰ ਆ ਲਈ ਜਾਂਦੇ ਆ ਅੱਗੇ ਸਾਡੇ ਬੱਚੇ। ਦਸ ਰੁਪਏ ਦਾ ਮਿਲਿਆ ਇੱਕ ਇੱਕ ਬੂਟਾ, ਇੱਕ ਇੱਕ ਵੇਲ ਦਸ ਰੁਪਏ ਦੀ। ਤੇ ਗੁੱਟੀ ਜਿਹੜੀ ਬਤਾਊਂ ਮਿਰਚਾਂ ਦੀ ਆ ਉਹ ਵੀਹ ਰੁਪਏ ਦੀ ਲਾਈ ਆ ਸਾਨੂੰ। ਹਾਂਜੀ ਦਰਸ਼ਨ ਕਰੇ ਸੀਗੇ, ਬਹੁਤ ਵਧੀਆ ਦਰਸ਼ਨ ਹੋ ਗਏ ਸੀਗੇ ਹਨਾ। ਭੀੜ ਤਾਂ ਹੈਗੀ ਆ ਨਾ, ਭੀੜ ਤਾਂ ਸੀਗੀ।
ਇਤਿਹਾਸ ਪੁੱਛਦੇ ਆ ਇਹ ਵੀ ਇਤਿਹਾਸ ਕੀ ਹੈ ਗੁਰਦੁਆਰੇ ਦਾ। ਮੈਂ ਕਿਹਾ ਕਿ ਮੱਖਣ ਸ਼ਾਹ ਲਵਾਣੇ ਨੇ ਗੁਰੂ ਤੇਗ ਬਹਾਦਰ ਜੀ ਨੂੰ ਲੱਭਿਆ ਸੀ, ਜਦੋਂ ਕਿਹਾ ਸੀ ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਜਦੋਂ ਇਹਦੇ ਬਾਈ ਮੰਜੀਆਂ ਧਾਰੀ ਬੈਠੇ ਸੀ ਕੱਚੇ ਗੁਰੂ।
ਹਾਂ ਲੱਭੇ ਸੀ ਗੁਰੂ। ਹਾਂਜੀ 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 ਹਾਂਜੀ
ਉਹ ਗੁਰਦੁਆਰਾ ਸਾਹਿਬ ਹੈ ਇਹ। ਤੁਸੀਂ ਸਾਰੇ ਜਣੇ ਜ਼ਰੂਰ ਇੱਕ ਵਾਰੀ ਮੱਥਾ ਟੇਕ ਕੇ ਜਾਓ, ਦੇ ਦਰਸ਼ਨ ਕਰਕੇ ਜਾਓ।
ਹਾਂਜੀ
ਸਾਡੇ ਤਾਂ ਬਹੁਤ ਨੇੜੇ ਸੀ ਇਹ ਗੁਰਦੁਆਰਾ, ਸੱਤ ਸਾਲ ਸੱਤ ਸਾਲ ਹੋ ਗਏ ਅਸੀਂ ਤਾਂ ਹੁਣ ਆਏ ਆ ਇੱਥੇ।
ਹਾਂਜੀ ਆਪਾਂ ਨੂੰ ਬਹੁਤ ਨੇੜੇ ਸੀਗਾ। ਹਾਂ ਆਪਾਂ ਨੂੰ ਐਸੀ ਪਹਿਲਾਂ ਦੂਰ ਨਾ ਹੋਵੇ ਕਿਤੇ, ਆਪਾਂ ਕਦੇ ਦੇਖਿਆ ਹੀ ਨਹੀਂ ਨਾ, ਸਰਚ ਹੀ ਨਹੀਂ ਮਾਰੀ ਕਦੇ।
ਇੱਥੇ ਛੇਵੇਂ ਗੁਰੂ ਵੀ ਆਏ ਹੋਏ ਨੇ।
ਹਾਂਜੀ ਪਾਰਕਿੰਗ ਆ ਗਈ ਦੁਬਾਰਾ ਮੁੜ ਕੇ ਅਸੀਂ ਹੁਣ ਚੱਲੇ ਹਾਂ ਅੱਗੇ, ਅਸੀਂ ਹੁਣ ਬਟਾਲੇ ਚੱਲੇ ਹਾਂ ਅਸੀਂ, ਉੱਥੇ ਗੁਰਦੁਆਰਾ ਕੰਧ ਸਾਹਿਬ, ਉੱਥੇ ਦਰਸ਼ਨ ਕਰਕੇ ਆਵਾਂਗੇ। ਹਾਂਜੀ ਇੱਥੋਂ ਚੱਲ ਪਏ ਸੀਗੇ ਜੀ ਅਸੀਂ, ਹੁਣ ਦਰਸ਼ਨ ਕਰਕੇ ਬਹੁਤ ਵਧੀਆ ਦਰਸ਼ਨ ਹੋਏ ਨੇ। ਤੇ ਹੁਣ ਅਸੀਂ ਚੱਲੇ ਹਾਂ ਜੀ ਬਟਾਲੇ, ਉੱਥੇ ਗੁਰਦੁਆਰਾ ਕੰਧ ਸਾਹਿਬ ਆ, ਉੱਥੇ ਜਾਵਾਂਗੇ, ਉੱਥੇ ਦਰਸ਼ਨ ਕਰਕੇ ਆਉਣੇ ਆਗੇ।